ਵਾਲ ਕਟਾ ਜਾਂਦੇ, ਰਾਤ ਬੰਦ ਹੋ ਗਈ ਸੀਗੀ ਜਦੋਂ ਮੈਂ ਗਿਆ ਦੁਕਾਨ, ਫੇਰ ਅੱਜ ਸਵੇਰੇ ਜਾ ਕੇ ਕਟਾ ਕੇ ਆਂਦੇ ਆ। ਹੁਣ ਮੈਂ ਮੁੰਡੇ ਨੂੰ ਫੋਨ ਕਰ ਲਿਆ ਸੀ ਰਾਤ ਹੀ, ਉਹ ਕਹਿੰਦਾ ਨੌ ਵਜੇ ਆ ਜਿਓ ਭਾਜੀ। ਹੁਣ ਜਾ ਕੇ ਨਹਾਈਏ। ਫਿਰ ਆ ਇੱਥੇ ਲੱਗਿਆ ਹੋਇਆ ਨਾ ਜਿਹੜਾ ਬੁੱਧਵਾਰ ਨੂੰ ਲੱਗਦੀ ਹੁੰਦੀ ਆ ਮਾਰਕੀਟ, ਮੈਂ ਪਹਿਲਾਂ ਤੁਹਾਨੂੰ ਥੱਲੇ ਦਿਖਾਤੀ ਸੀਗੀ, ਹੁਣ ਉੱਪਰ ਜਾ ਕੇ ਦਿਖਾਉਣਾ। ਉੱਪਰ ਵੀ ਬਹੁਤ ਵੱਡੀ ਮਾਰਕੀਟ ਲੱਗੀ ਹੁੰਦੀ ਆ। ਹੈਗਾ ਹਜੇ ਤਾਂ ਟਾਈਮ, ਬਾਰਾਂ ਕੁ ਵਜੇ ਬੰਦ ਕਰਦੇ ਹੁੰਦੇ ਆ, ਹਜੇ ਤਾਂ ਪਿਆ ਬਹੁਤ ਟਾਈਮ। ਨਹਾ ਨੂਹ ਕੇ ਚੱਲਦੇ ਆ, ਫਿਰ ਦਿਖਾਉਣਾ ਮੈਂ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਵਾ ਬਾਈ, ਪਤਾ ਨਹੀਂ ਭੈਣ ਮੀਂਹ ਵੀ ਦੱਸਿਆ ਹੋਇਆ ਸੀਗਾ ਵੀ ਮੀਂਹ ਪੈਣਾ ਅੱਜ, ਕੱਲ੍ਹ ਵੀ ਦੱਸਿਆ ਹੋਇਆ ਸੀ, ਕੱਲ੍ਹ ਵੀ ਨਹੀਂ ਪਿਆ, ਅੱਜ ਵੀ ਹਜੇ ਤਾਂ ਕਿਸੇ ਪਾਸੇ ਦੀਂਦਾ ਨਹੀਂ, ਮਾੜਾ ਜਿਹਾ ਵੀ ਨਹੀਂ ਬੱਦਲ ਦੀਂਦਾ ਕਿਤੇ, ਪਤਾ ਨਹੀਂ ਦੋ ਤਿੰਨ ਵਜੇ ਕਿਵੇਂ ਪਵਾਉਣਗੇ। ਚਲੋ ਦੇਖਦੇ ਹਾਂ। ਆਹ ਤੁਹਾਨੂੰ ਉੱਪਰਲੇ ਪਾਸੇ ਦਿਖਾਉਣਾ ਹੁਣ, ਜਿਹੜਾ ਉੱਪਰਲੇ ਪਾਸੇ ਮੈਂ ਆਇਆ ਸੀ ਵੀ ਉੱਪਰਲੇ ਪਾਸੇ ਜਿੱਧਰ ਲੱਗਿਆ ਹੁੰਦਾ ਉਹ ਮਾਰਸ਼ਾ ਕਹਿੰਦੇ ਆ ਇੱਥੇ ਇਟਲੀ 'ਚ ਉਹਨੂੰ, ਮਾਰਸ਼ਾ। ਆਹ ਸਾਲਾ ਇੰਨਾ ਮਹਿੰਗਾ ਬ੍ਰਾਂਡ ਆ ਨਾ ਇਟਲੀ ਦਾ, ਆਹ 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 ਔਰ ਮੈਂ ਤੁਹਾਨੂੰ ਦਿਖਾਉਣਾ ਇੱਥੇ ਦੱਸਿਆ ਹੋਣਾ, ਉਹ ਦੇਖੋ ਆਹ ਜਿਹੜਾ ਉਹਦਾ ਉੱਪਰਲਾ ਕੋਟ ਜਿਹਾ ਹੀ ਆ ਨਾ, ਉਨੱਤੀ ਸੌ ਐਰੋ ਦਾ ਵਾ, ਦੋਲਚੇ ਗਬਾਨਾ। ਔਰ ਜਿਹੜਾ ਪਰਸ ਜਿਹਾ ਵਾ ਉਹਦੇ, ਉਹ ਪਰਸ ਹੀ ਉਹਦਾ ਹੈਗਾ ਬਾਰਾਂ ਸੌ ਐਰੋ ਦਾ, ਗਿਆਰਾਂ ਸੌ ਪੰਜਾਹ ਦਾ ਨਾ ਪਰਸ ਹੈਗਾ ਵਾ ਉੱਨੀ ਸੌ ਐਰੋ ਦਾ, ਦਸ ਘੱਟ। ਔਰ ਇਹ ਬੋਰਸਾ ਦੋਲਚੇ ਗਬਾਨਾ ਦਾ ਆਹ ਕਿੰਨਾ ਮਹਿੰਗਾ ਜੁਗਾੜ ਆ ਯਾਰ। ਮੇਰੇ ਹਿਸਾਬ ਨਾਲ ਦੋਲਚੇ ਗਬਾਨਾ ਦਾ ਇੰਡੀਆ ਦੇ ਵਿੱਚ ਤਾਂ ਇੰਨਾ ਮਹਿੰਗਾ ਹੈ ਨਹੀਂਗਾ, ਬਾਕੀ ਪਤਾ ਨਹੀਂ ਕੁਛ ਲਿੱਤੇ ਤਾਂ ਹੈ ਨਹੀਂ ਕਦੇ, ਯਾਨੀ ਕਿ ਮੈਨੂੰ ਲੱਗਦਾ ਵੀ ਇੰਡੀਆ ਦੇ ਵਿੱਚ ਇੰਨੇ ਹੈ। ਆਹ ਵਰਸਾਚੀ ਦਾ ਵਾ, ਉਹ ਵੀ ਲਿਖਿਆ ਹੋਣਾ ਦੇਖਿਓ ਇੱਥੇ, ਜਿਹੜਾ ਪਰਸ ਆ ਵਰਸਾਚੀ ਦਾ, ਆਹ ਆਹ ਇਹ ਹੈਗਾ ਵਾ ਪੂਰੇ ਛੱਬੀ ਸੌ ਐਰੋ ਦਾ ਆਹ ਵਰਸਾਚੀ। ਉਹ ਜਿਹੜੀ ਜੁੱਤੀ ਆ ਉਹ ਉਹ ਹੈਗੀ ਆ ਪੂਰੇ ਸਾਢੇ ਤਿੰਨ ਸੌ ਐਰੋ ਦੀ। ਆਹ ਇਹ ਵੀ ਵਰਸਾਚੀ ਦੀ ਆ, ਪਤਾ ਨਹੀਂ ਵਰਸਾਚੀ ਦੀ ਹੋਈ ਆ, ਤਾਂ ਦੋਨੇ ਚੀਜ਼ਾਂ ਵਰਸਾਚੀ ਦੀਆਂ ਨੇ। ਆਹ ਦੇਖ ਲਓ, ਆਹ ਜਾਲ ਜਾਕਟਾਂ ਤੇ ਆਹ ਸ਼ਰਟਾਂ ਨੇ, ਉਹ ਵੀ ਲਿਖਿਆ ਹੋਊ। ਟੀ ਸ਼ਰਟ ਵਰਸਾਚੀ ਦੀਆਂ ਹੀ ਆ ਇਹ ਵੀ। ਆਹ ਸਪੋਲਾ ਫਰਗਾਂ। ਆਹ ਜਿਹੜੀ ਜੈਕਟ ਜੀ ਆ ਛੱਬੀ ਸੌ ਦੀ, ਟੀ ਸ਼ਰਟ ਕੱਲੀ ਹੈਗੀ ਆ ਸਾਢੇ ਤਿੰਨ ਸੌ ਐਰੋ ਦੀ। ਉਹ ਜਿਹੜੀ ਪੈਂਟ ਆ ਉਹਦੇ ਉਹ ਪਰਲੇ ਪਾਸੇ ਖੁੱਲੀ ਜੀ ਪੈਂਟ ਹੈਗੀ ਆ ਨੌ ਸੌ ਨੱਬੇ ਐਰੋ ਦੀ। ਆ ਬਾਰਾਂ ਸੌ ਐਰੋ ਦੀ ਹੈਗਾ ਇਹਦੇ ਕੱਛਾ ਜਿਹਾ ਪਾਇਆ ਹੋਇਆ ਜਿਹੜਾ ਸਾਢੇ ਅੱਠ ਸੌ ਐਰੋ ਦਾ। ਉਹ ਜਿਹੜਾ ਪਰੇ ਬੈਗ ਜਿਹਾ ਪਾਇਆ ਹੋਇਆ, ਸਾ ਕਿੱਡਾ ਜੁਗਾੜ ਮਹਿੰਗਾ ਯਾਰ। ਵਰਸਾਚੀ ਵਰਸੂਚੀ ਦੋਲਚੇ ਗਬਾਨਾ ਦਾ ਇੰਡੀ ਇੰਡੀਆ ਦੇ ਵਿੱਚ ਤਾਂ ਇੰਨਾ ਮਹਿੰਗਾ ਹੈ ਨਹੀਂ ਜੁਗਾੜ ਜਿੰਨਾ ਯਾਰ ਇੱਥੇ ਜ਼ਿਆਦਾ ਦੱਸਿਆ ਹੋਇਆ ਹੈ ਨਾ।
ਉੱਪਰ ਵੀ ਦੁਕਾਨਾਂ ਲੱਗੀਆਂ ਹੁੰਦਾ, ਉੱਪਰਲੇ ਪਾਸੇ ਆ ਹੈ, ਜਾਣੀ ਕਿ ਦੁਕਾਨਾਂ ਜਿਵੇਂ ਦੀਆਂ ਥੱਲੇ ਨੇ ਜਿਹੋ ਜਿਹੇ ਕੱਪੜਿਆਂ ਦੀਆਂ, ਉਹੀ ਉੱਪਰ ਲੱਗੀਆਂ ਹੋਈਆਂ ਨੇ, ਹਨਾ। ਇਹ ਇਹ ਆਏਂ ਨਹੀਂ ਹੈ ਵੀ ਇਹਨਾਂ ਨੇ ਹਫ਼ਤੇ ਬਾਅਦ ਵੀ ਇਕੱਲਾ ਇੱਥੇ ਹੀ ਲਾਉਣਾ ਹੁੰਦਾ ਵਾ। ਇਹ ਰੋਜ਼ ਅਲੱਗ, ਅੱਜ ਇੱਥੇ ਆ, ਕੱਲ੍ਹ ਨੂੰ ਕਿਸੇ ਹੋਰ ਸ਼ਹਿਰ 'ਚ, ਜਿਹੜਾ ਜ਼ਿਲ੍ਹਾ ਪੈਂਦਾ ਸਾਨੂੰ ਇਹ, ਇਸ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ, ਕਸਬਿਆਂ ਵਿੱਚ, ਅੱਜ ਇੱਥੇ ਆ, ਕੱਲ੍ਹ ਨੂੰ ਕਿਤੇ ਹੋਰ, ਪਰਸੋਂ ਨੂੰ ਕਿਤੇ ਹੋਰ, ਪੂਰਾ ਹਫ਼ਤਾ ਐਂ ਕੰਮ ਚੱਲਦਾ ਵਾ। ਮੈਨੂੰ ਹੁਣ ਇਹ ਨਹੀਂ ਪਤਾ ਵੀ ਇਹਨਾਂ ਨੇ ਪੂਰੇ ਮਹੀਨੇ ਦਾ ਟੈਕਸ ਭਰਿਆ ਹੁੰਦਾ ਦੁਕਾਨਾਂ ਵਾਲਿਆਂ ਨੇ ਜ਼ਿਲ੍ਹੇ ਦੇ ਵਿੱਚ ਹੀ, ਕਿ ਰੋਜ਼ ਜਾ ਕੇ ਅਲੱਗ-ਅਲੱਗ ਸ਼ਹਿਰ ਦੇ ਵਿੱਚ ਪਰਚੀ ਕਟਾਉਂਦੇ ਨੇ, ਇਹ ਨਹੀਂ ਮੈਨੂੰ ਪਤਾ। ਦਿੰਦੇ ਜ਼ਰੂਰ ਆ, ਇਹ ਗੱਲ ਦਾ ਪੱਕਾ ਪਤਾ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੰਡੀਆ ਦੇ ਵਿੱਚ ਅੱਜ ਪੰਦਰਾਂ ਅਗਸਤ ਮਨਾਇਆ ਜਾ ਰਿਹਾ ਸੁਤੰਤਰਤਾ ਦਿਵਸ। ਸੁਤੰਤਰਤਾ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਵੀਰ ਨੇ ਸਬਸਕ੍ਰਾਈਬ ਕੀਤਾ ਪਹਿਲਾਂ ਦਾ ਹੋਇਆ ਤੇ ਜਿਹੜੇ ਹੁਣ ਕਰ ਵੀ ਰਹੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਵੀਰ ਬਣ ਕੇ ਜਿਨ੍ਹਾਂ ਨੇ ਨਹੀਂ ਕੀਤਾ, ਵੀਡੀਓ ਦੇਖ ਲੈਂਦੇ ਨੇ, ਉਹ ਵੀ ਵੀਰ ਬਣ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਹੈ ਨਾ। ਤੇ ਇੱਥੇ ਇਟਲੀ ਦੇ ਵਿੱਚ ਵੀ ਅੱਜ ਛੁੱਟੀ ਆ ਪੰਦਰਾਂ ਤਰੀਕ ਦੀ, ਤੇ ਇਹ ਸਮਰ ਕਰਕੇ ਛੁੱਟੀ ਹੁੰਦੀ ਹੈ, ਯਾਨੀ ਕਿ ਗਰਮੀਆਂ ਦੇ ਦਿਨਾਂ ਕਰਕੇ ਹੀ ਹੈ, ਇਹਨਾਂ ਨੇ ਦਿਨ ਰੱਖਿਆ ਹੋਇਆ, ਇਹ ਉਹਦੇ ਕਰਕੇ ਛੁੱਟੀ ਹੈ ਇੱਥੇ ਤਾਂ। ਤੇ ਬਾਕੀ ਇੱਕ ਵਾਰੀ ਫੇਰ ਸਾਰਿਆਂ ਦਾ ਧੰਨਵਾਦ ਤੇ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮਸਾਂ ਮੀਂਹ ਆਇਆ, ਪਤਾ ਨਹੀਂ ਯਾਰ ਐਤਕੀ ਤਾਂ ਗਰਮੀ ਪਈ ਹੀ ਬਹੁਤ ਜ਼ਿਆਦਾ ਵਾ। ਮੈਂ ਇਹਦੇ ਲਈ ਮਾੜਾ ਜਿਹਾ ਕੰਮ ਜਾਣਾ ਸੀ, ਪਰ ਅੱਜ ਤਾਂ ਗਰਮੀ ਵੀ ਬਹੁਤ ਜ਼ਿਆਦਾ ਪਈ, ਦੁਪਹਿਰੇ ਬਾਹਰ ਨਿਕਲਣ ਨੂੰ ਜੀਅ ਹੀ ਨਹੀਂ ਕੀਤਾ ਹੈਗਾ। ਤੇ ਹੁਣ ਮੀਂਹ ਜਿਹੀਆਂ ਕਣੀਆਂ ਜਿਹੀਆਂ ਆਈਆਂ ਸੀ, ਮੈਂ ਕਿਹਾ ਚੱਲ ਹੁਣ ਜਾ ਆਉਣਾ ਮੈਂ। ਹਜੇ ਵੀ ਆਹ ਜਿਵੇਂ ਪਾਣੀ ਜਿਹਾ ਡਿੱਗੇ ਤੇ ਤਪਦੀਆਂ, ਤਪਦਾ ਨਹੀਂ, ਤਪਦੀ ਨਹੀਂ ਹੁੰਦੀ ਧਰਤੀ, ਉਵੇਂ ਹੋਇਆ ਹੋਇਆ ਕੰਮ। ਬਹੁਤ ਗਰਮੀ ਸੀ ਅੱਜ ਤਾਂ। ਨਾਲੇ ਅੱਜ ਇੱਥੇ ਵੀ ਪੰਦਰਾਂ ਤਰੀਕ ਪੰਦਰਾਂ ਤਰੀਕ ਦੀ ਛੁੱਟੀ ਹੁੰਦੀ ਆ, ਬਿਜਲੀ ਲਸ਼ਕਦੀ ਆ ਇੱਥੇ। ਇੱਥੇ ਤਾਂ ਛੁੱਟੀ ਹੁੰਦੀ ਹੈ, ਖਣੀ ਫੈਰੋਗੋਸਤੋ ਕਰਕੇ ਹੁੰਦਾ ਨਾਮ ਇਹਦਾ, ਫੇਸਤੇ ਦਾ ਜਿਹੜਾ ਅੱਜ ਦਾ ਫੇਸਤਾ ਵਾ ਫੇਰੋਗੋਸਤੋ। ਤੇ ਇਹ ਹੈਗਾ ਇਹ ਸਮਾਂ ਇਹਦੇ ਗਰਮੀਆਂ ਤੇ ਆਧਾਰਿਤ ਹੀ ਆ ਬਸ। ਆਹ ਮਹੀਨੇ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ, ਲੋਕੀ ਘੁੰਮਣ ਜਾਂਦੇ ਨੇ ਹਨਾ, ਮਾਰਿਆਂ ਤੇ ਸਮੁੰਦਰ ਕੰਢੇ ਪਹਾੜੀਆਂ ਤੇ ਜਾਂਦੇ ਨੇ ਘੁੰਮਣ, ਬਸ ਉਹੀ ਆਧਾਰ ਤੇ ਇਹ ਇਹਨਾਂ ਨੇ ਦਿਨ ਰੱਖਿਆ ਹੋਇਆ ਅੱਜ ਦਾ। ਤੇ ਮੇਰੇ ਹਿਸਾਬ ਨਾਲ ਤਾਂ ਇਹੀ ਆ, ਸਿਰਫ ਇਹ ਸਮਰ ਦੇ ਦਿਨਾਂ ਦੇ ਵਿੱਚ ਇੱਕ ਦਿਨ ਰੱਖਿਆ ਹੋਇਆ ਬਸ। ਤੇ ਕਈ ਨਾਲ ਦੇ ਨੇ, ਜਿਵੇਂ ਮੇਰੇ ਹਿਸਾਬ ਨਾਲ ਪੈ ਫਰਾਂ ਪੈਰਿਸ 'ਚ ਕਈ ਜਗ੍ਹਾ 'ਤੇ ਇਹਨਾਂ ਦੇ ਇਹਨਾਂ ਨਾਲ ਦੇ ਯੂਰਪ ਦੇ ਦੇਸ਼ ਹੈਗੇ ਵੀ ਨੇ ਜਿਹੜੇ ਆਪਦਾ ਦੇਸ਼ ਦਾ ਆਜ਼ਾਦੀ ਦਾ ਜਾਂ ਕੁਛ ਉਹ ਮਨਾ ਰਹੇ ਨੇ। ਪਰ ਇਹ ਮੇਰੇ ਹਿਸਾਬ ਨਾਲ ਇਟਲੀ ਦੇ ਵਿੱਚ ਤਾਂ ਸ਼ਾਇਦ ਬਸ ਇਹ ਇਹ ਦਿਨਾਂ ਕਰਕੇ ਹੀ ਆ, ਲੋਕਾਂ ਨੂੰ ਛੁੱਟੀਆਂ ਹੋਈਆਂ ਹੁੰਦੀਆਂ ਨੇ ਹਫ਼ਤੇ ਦਸ ਦਿਨ ਦੀਆਂ, ਤਾਂ ਕਰਕੇ ਬਸ ਇਹ ਦਿਨ ਰੱਖਿਆ ਹੋਇਆ ਛੁੱਟੀ ਦਾ। ਬੱਸਾਂ ਬੁੱਸਾਂ ਸਾਰਾ ਕੁਛ ਬੰਦ ਹੁੰਦਾ ਅੱਜ ਦੇ ਦਿਨ ਟੋਟਲੀ, ਚਾਹੇ ਹੋਰ ਜਿਹੜਾ ਮਰਜ਼ੀ ਹੋਵੇ ਇੱਥੇ ਦਿਨ ਤਿਉਹਾਰ ਪੂਰਾ ਰਸ਼ ਲੱਗਿਆ ਹੁੰਦਾ ਇੱਥੇ। ਉਹ ਜਿਹੜੀ ਸਾਹਮਣੇ ਉਹ ਸੜਕ ਆਉਂਦੀ ਆ, ਬੱਸਾਂ ਆਵਾਜਾਈ ਪੂਰੀ ਰਹਿੰਦੀ ਆ। ਹੁਣ ਦੇਖੋ ਇੱਥੇ ਕੋਈ ਆਵਾਜਾਈ ਨਹੀਂ ਹੈਗੀ, ਐਂ ਲੱਗ ਰਿਹਾ ਵਾ ਵੀ ਟੋਟਲੀ ਸਾਰਾ ਕੁਛ ਬੰਦ ਆ। ਮਾਰਕੀਟਾਂ ਵੀ ਬੰਦ ਹੁੰਦੀਆਂ ਨੇ ਤਕਰੀਬਨ ਅੱਧੇ ਦਿਨ ਤੋਂ। ਜੇ ਕੋਈ ਮਾਰਕੀਟ ਖੁੱਲ੍ਹੀ ਵੀ ਹੁੰਦੀ ਆ ਵੀ ਲੋਕਾਂ ਨੇ ਸਮਾਨ ਲੈ ਕੇ ਜਾਣਾ, ਤਾਂ ਅੱਧੇ ਕੁ ਦਿਨ ਤੋਂ ਬਾਅਦ ਬਾਰਾਂ ਇੱਕ ਵਜੇ ਤੋਂ ਬਾਅਦ ਉਹ ਵੀ ਬੰਦ ਕਰ ਦਿੰਦੇ ਨੇ। ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਮੀਂਹ ਚੰਗਾ ਲੱਗਦਾ। ਦੁਪਹਿਰੇ ਤਾਂ ਗਰਮੀ ਹੀ ਬਹੁਤ ਸੀ, ਤਕਰੀਬਨ ਸਾਰੇ ਹੀ ਸੌ ਦੇ ਵਿੱਚੋਂ ਤੇ ਪੰਜ ਕੁ ਪਰਸੈਂਟ ਬੰਦੇ ਹੋਣਗੇ ਜਿਨ੍ਹਾਂ ਨੂੰ ਮੀਂਹ ਚੰਗਾ ਨਹੀਂ ਲੱਗਦਾ ਹਨਾ, ਪਚਾਨਵੇਂ ਪਰਸੈਂਟ ਨੂੰ ਤਾਂ ਚੰਗਾ ਹੀ ਲੱਗਦਾ ਹੋਊਗਾ, ਕਿਉਂਕਿ ਜੇ ਮਾੜਾ ਮੋਟਾ ਪ੍ਰਦੂਸ਼ਣ ਹੁੰਦਾ ਉਹ ਵੀ ਇਹਨੇ ਥੱਲੇ ਬਿਠਾ ਦੇਣਾ ਹੁੰਦਾ। ਗਰਮੀ ਦੇ ਵਿੱਚ ਮੌਸਮ ਠੰਡਾ ਕਰ ਦੇਣਾ ਹੁੰਦਾ। ਬਾਕੀ ਜਿਹੜੀਆਂ ਫਸਲਾਂ ਨੂੰ ਪਾਣੀ ਚਾਹੀਦਾ ਹੁੰਦਾ, ਜਿਹੜੇ ਮੌਕੇ ਮੀਂਹ ਪੈਣਾ ਚਾਹੀਦਾ। ਹਾਂ ਚਲੋ ਕਈ ਵਾਰੀ ਗਲਤ ਵੀ ਹੋ ਜਾਂਦਾ ਫਸਲਾਂ ਲਈ, ਪਰ ਜ਼ਿਆਦਾਤਰ ਮੀਂਹ ਚੰਗਾ ਹੀ ਚੰਗਾ ਸਾਰਿਆਂ ਲਈ, ਤਕਰੀਬਨ ਸਾਰਿਆਂ ਨੂੰ ਹੀ ਵਧੀਆ ਲੱਗਦਾ ਵਾ। ਬੁੜੀਆ ਦੇ ਕਹਿਣ ਵਾਂਗੂ ਵੀ ਬੁਲਬੁਲੇ ਫੁੱਲਣ ਲੱਗ ਗਏ, ਝੜੀ ਲੱਗੂਗੀ, ਲੱਗ ਹੀ ਜਾਵੇ ਯਾਰ ਚੰਗਾ।
ਆ ਹੁਣ ਦੋ ਤਿੰਨ ਦਿਨ ਤੋਂ ਨਾ ਪਤਾ ਨਹੀਂ ਕੌਣ ਨੇ ਦੇ ਤਿੰਨ, ਕਦੇ ਤਾਂ ਅਨਫੋਲੋ ਕਰ ਲੈਂਦੇ ਨੇ, ਸਬਸਕ੍ਰਾਈਬ ਕਰ ਦਿੰਦੇ ਨੇ, ਕਦੇ ਅਨਫੋਲੋ ਕਰ ਦਿੰਦੇ ਨੇ। ਤੇ ਉਹ ਜੇ ਭਲੇ ਉਹ ਮਾਨਸੋ ਕਰ ਹੀ ਦਿੱਤਾ ਤਾਂ ਕਰਿਆ ਰਹਿਣ ਦਿਓ ਯਾਰ, ਤੁਹਾਡਾ ਕਿਹੜਾ ਕੋਈ ਡਾਟਾ ਲੱਗਦਾ ਵਾ। ਹਾਂ, ਜੇ ਗੱਲ ਕੋਈ ਨਹੀਂ ਚੰਗੀ ਲੱਗਦੀ ਉਹ ਮੈਨੂੰ ਮੈਸੇਜ 'ਚ ਦੱਸ ਦਿਆ ਕਰੋ।